ਮਿਸਤਰੀ ਹੋਣ ਆਇਆ। ਸੀਟਾਂ ਧੋ ਕੇ ਸੁੱਕਣੀਆਂ ਪਾਤੀਆਂ। ਇੱਧਰ ਹੈਲਪਰ ਪੂਰੇ ਲੱਗੇ ਹੋਏ ਆਪਣੇ ਹੈਲਪ।
ਭਾਜੀ ਜੀ ਵੀ ਕਹਿਣਾ ਨਾਲ ਚਾਬੀ।
अरे जी भी तो बोलो।
ਲੋਕ ਵਾ।
ਟਾਕਾ ਜਿਹਾ ਪੈਂਦਾ ਯਾਰ।
ਲੋਕ ਵਾ, ਛੱਡ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਤੁਹਾਡਾ ਹਾਲ ਚਾਲ? ਤੁਹਾਡਾ ਸਵਾਗਤ ਹੈ ਸਾਰਿਆਂ ਦਾ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ ਆਪਣੇ ਵਿੱਚ। ਤੇ ਅੱਜ ਵੀਡੀਓ ਦਾ ਕੋਈ ਇਰਾਦਾ ਨਹੀਂ ਸੀ, ਪਰ ਨੁਕਸਾਨ ਹੋ ਗਿਆ ਤੇ ਮੈਂ ਤੁਹਾਨੂੰ ਵੀ ਦਿਖਾਇਆ ਜਾਵੇ ਕੀ ਨੁਕਸਾਨ ਹੋ ਗਿਆ। ਗੱਡੀ ਦੇ ਵਿੱਚ ਦੁੱਧ ਡੁੱਲ ਗਿਆ। ਆਹ ਉਹ ਦੇਖੋ, ਜੈਲਦਾਰ ਸਾਹਿਬ ਲੱਗੇ ਹੋਏ ਆ, ਇੱਕ ਆਪਣਾ ਹੋਰ ਹੈਲਪਰ ਆ ਰਿਹਾ। ਇਹ ਸੀਟਾਂ ਸਾਰੀਆਂ ਆਪਾਂ ਬਾਹਰ ਕੱਢਣੀਆਂ, ਬਾਹਰ ਕੱਢ ਕੇ ਸਾਫ਼ ਸਫਾਈ ਕਰਨੀ ਹੈ ਕੱਲ੍ਹ ਨੂੰ, ਕਿਉਂਕਿ ਜਦੋਂ ਕੱਲ੍ਹ ਕੰਮ ਤੇ ਜਾਂਦੇ ਸੀ ਤੇ ਆਪਣੀ ਗੱਡੀ ਦੇ ਜਦੋਂ ਮੈਂ ਰੋਟੀ ਵਾਲਾ ਡੱਬਾ ਰੱਖਿਆ ਤੇ ਡੱਬਾ ਜਿਹੜਾ ਵਿੱਚ ਦੁੱਧ ਪਾਇਆ ਸੀ ਬੋਤਲ ਦੇ ਵਿੱਚ, ਉਹ ਢੱਕਣ ਥੋੜ੍ਹਾ ਜਿਹਾ ਖੁੱਲ੍ਹਾ ਸੀਗਾ ਜਾਂ ਉਹ ਲੀਕ ਹੋ ਗਿਆ, ਪਤਾ ਨਹੀਂ ਕੀ ਹੋਇਆ, ਕਿਉਂਕਿ ਦੁੱਧ ਜ਼ਿਆਦਾ ਗਰਮ ਸੀਗਾ, ਉਹ ਤਾਂ ਕਰਕੇ ਸ਼ਾਇਦ ਉਹਦੇ ਵਿੱਚ ਮਤਲਬ ਪਟਾਕਾ ਜਿਹਾ ਮਾਰ ਗਿਆ, ਦੁੱਧ ਸਾਰਾ ਉਹ ਆਪਣੀ ਗੱਡੀ ਸੀਟ 'ਤੇ ਡੁੱਲ ਗਿਆ। ਅਤੇ ਸੀਟਾਂ ਆਪਾਂ ਬਾਹਰ ਕੱਢਣੀਆਂ ਸਾਰੀਆਂ ਗੱਡੀ ਦੀਆਂ। ਲੱਗੇ ਹੋਏ ਆ। ਕਿੱਦਾਂ?
ਆਹ ਖੁੱਲ੍ਹਣੀ ਪਹਿਲਾਂ ਆਹ ਚੀਜ਼ਾਂ ਵੀ ਹੁੰਦੀ ਕੀਤਾ।
ਜਿੱਪ।
ਜਿੱਪ ਤਾਂ ਖੁੱਲ ਜਾਣੀ ਆ।
ਹਾਂ।
ਪਹਿਲਾਂ ਆਹ ਨਹੀਂ, ਆਹ ਬਣੀ ਜਿਹੜੀ ਹੈ ਨਾ ਆਹ ਸਾਰੀ।
ਹੁੱਕਾਂ।
ਹੂੰ।
ਇੱਕ ਹੁਣ ਪਿੱਛੇ ਦਾ ਉਹ ਲਾਉਣਾ ਪੈਣਾ।
ਲਾ ਜੇ ਹੈ ਨਾ।
ਇੱਕ ਹੋਰ ਹੈਲਪਰ ਆ ਗਿਆ, ਉਹ ਪਹੁੰਚ ਗਿਆ।
ਕੋਚ।
ਮਿਸਤਰੀ ਹੋਣ ਆਇਆ।
ਉਹ ਆਹ ਚੱਕ ਪਹਿਲਾਂ ਤੁਸੀਂ, ਆਹ ਵਾਲਾ ਸਾਲਾ।
ਹੈਂ?
ਆਹ ਚੱਕ ਲੈ।
ਇਹ ਜ਼ਿਆਦਾ ਨਟ ਲੱਗੇ ਹੋਏ ਇੱਥੇ, ਆ ਨਟ ਖੋਲ੍ਹਣੇ ਪੈਣੇ ਆ।
ਆਹ ਨਟ ਇਹ ਪੇਚਕਸ ਫੜਾ ਫਿਰ ਮੈਨੂੰ।
ਹੂੰ। ਬਾਕੀ ਮਿਸਤਰੀ ਜੀ ਆ ਗਏ, ਹੁਣੇ ਹੁਣੇ ਆਏ ਆ, ਹੁਣੇ ਹੁਣੇ ਪਹੁੰਚੇ ਆ। ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਹਿਸਾਬ ਹੈਗਾ ਕਿੱਦਾਂ ਸੀਟਾਂ ਸੂਟਾਂ ਖੋਲ੍ਹਣੀ, ਕਿਉਂਕਿ ਇਹਨਾਂ ਨੇ ਵੀ ਖੋਲ੍ਹੀਆਂ ਸੀਗੀਆਂ। ਕੋ ਸਾਹਿਬ ਖੋਲੋਗੇ?
ਖੋਲ ਦਿਆਂਗੇ।
ਆਪੇ ਚਾਬੀ
ਲੱਭ ਗਈ।
ਕੋਚ। ਭਾਜੀ ਜੀ ਵੀ ਕਹਿਣਾ ਨਾਲ ਚਾਬੀ
अरे जी भी तो बोलो।
ਕਿੱਥੇ?
ਭਾਜੀ ਆ।
ਜੀ ਵੀ ਨਾਲ ਲਾਉਣਾ, ਜੀ ਜੀ ਸਪੈਸ਼ਲ ਆਈ ਜਾਂਦਾ ਨਾਲ।
ਇਹ ਹੁਣ ਪਤਾ ਨਹੀਂ, ਇਹ ਨਟ ਮੈਂ ਦੇਖਿਆ ਬਹੁਤ ਘੁਮਾ ਕੇ ਖੁੱਲਦਾ ਨਹੀਂ, ਪਰ ਇਹ ਹਾਂ
ਖੋਲਣਾ ਨਹੀਂ।
ਉਹ ਪਰ ਉਹ ਨੇ ਉਹ ਤਾਂ ਨੂੰ ਖਿੱਚਣ ਵਾਲਾ।
ਉਹ ਦੂਜਾ ਹੋਣਾ ਥੱਲੇ ਜਸਤਾ।
ਤਾਂ ਨੂੰ ਖਿੱਚਣਾ।
ਅੱਧ ਪਤਾ ਜੇ ਅੱਧ ਪਚੱਧਾ ਜਿਹਾ ਲਾ ਕੇ
ਲੋਕ ਆ।
ਤੂੰ ਸਰੋਜ ਇਦਾਂ ਕਰ, ਤੂੰ ਘੁਮਾ ਉਹਨੂੰ, ਉਹ ਤੂੰ ਉੱਪਰ ਚੱਕੀ ਜਾਏਂਗੀ, ਜਿੱਥੇ ਕਿਸੇ ਖੁੱਲ ਗਿਆ ਖੁੱਲ ਗਿਆ।
ਸਰੋਜ ਘੁਮਾ ਇਹਨੂੰ। ਹਾਂ,
ਮੈਂ ਮੈਂ ਘੁਮਾਉਣਾ ਦੇ।
ਕਿਉਂਕਿ ਫੋਨ ਉਹਨੂੰ ਫੜਾ ਦੇ।
ਆ ਪਟਾਕਾ ਜਿਹਾ ਪਿਆ ਸੀਗਾ,
ਲੋਕ ਲੱਗਾ ਇਹਦੇ, ਲੋਕ ਹੋਣਾ। ਲੋਕ ਵਾ।
ਪਟਾਕਾ ਜਿਹਾ ਪੈਂਦਾ ਯਾਰ।
ਲੋਕ ਵਾ, ਛੱਡ ਦੇ। ਹਾਂ, ਫੜਾਈ।
ਪਰ ਤੂੰ ਇਹ ਨਹੀਂ ਖੋਲਦਾ ਰਹਿਣ ਦੇ ਯਾਰ, ਤੂੰ ਇਹ ਨਹੀਂ ਖੋਲ ਲਾ, ਇਹ ਨਹੀਂ ਖੋਲ ਜਾਣਾ ਏਦਾਂ ਹੀ।
ਉਹ ਨਹੀਂ, ਇਹ ਖੋਲ ਕੇ ਇਹਦੇ ਥੱਲੇ ਨਟ ਨਹੀਂ ਹੈਗੇ ਇਹਦੀ, ਆਹ ਸੀਟ ਦੇ, ਆਹ ਦੇਖ। ਮੈਨੂੰ ਲੱਗਦਾ ਇੱਥੇ ਨਟ ਨੂਟ ਵਾ ਫਿਰ ਕੋਈ ਨਾ ਕੋਈ।
ਨਹੀਂ ਨਟ ਨਹੀਂ ਖੁੱਲ੍ਹੇ, ਮੈਂ ਦੇਖਿਆ ਉਹਦੇ ਪਤਾ ਲੱਗਣਾ, ਇਹਦੇ ਪਤਾ ਲੱਗਣਾ।
ਆਹ ਦੇਖ ਪਤੰਦਰਾ, ਆਹ ਆਹ ਖੋਲਣਾ, ਆਹ ਦੇਖ, ਆਹ ਸੀਟ ਇਹਦੇ ਇਹਦੇ ਨਾਲ ਅਟੈਚ ਵਾ। ਆਹ ਦੇਖ।
ਦੀ ਚਾਬੀ ਨਹੀਂ ਹੋਣੀ ਆਪਣੇ ਕੋਲ। ਪਰ ਥੱਲੇ ਵਾਲਾ ਵੱਖਰਾ ਹੁੰਦਾ ਯਾਰ ਇਹਦਾ।
ਥੱਲੇ ਵਾਲਾ ਹੁੰਦਾ ਵੱਖਰਾ, ਹੁਣੇ ਉੱਪਰ ਚੱਕੂਗਾ ਤਦੇ ਥੋੜਾ ਸਾਈਡ ਨੂੰ ਹੋਊਗਾ ਥੱਲੇ ਵਾਲਾ ਵੀ।
ਸਕਸੈਸ ਮਿਲ ਗਈ ਆ, ਸਕਸੈਸ ਮਿਲ ਗਈ ਆ। ਨਹੀਂ ਸੀ ਖੁੱਲਦਾ, ਨਟ ਨਹੀਂ ਖੋਲਦੇ ਸੀ, ਖੁੱਲ ਗਏ ਆ। ਬਹੁਤ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ।
ਸਕਸੈਸ।
ਆਹ ਨਟ ਖੋਲਣੇ ਹੁਣ ਇਹਦੇ ਨਾਲ ਆਪਣੀ ਸੀਟਾਂ ਬਾਹਰ ਆ ਜਾਣਗੀਆਂ।
ਇੱਕ ਇੱਕ ਰੁਪਈਏ ਦੀ ਕੌਫੀ ਦੀ ਖਾਤਰ, ਇੱਕ ਰੁਪਈਏ ਦੀ
ਰੁਪਈਏ ਦੀ ਕੌਫੀ ਘਰੋਂ ਲੈ ਗਏ ਅਸੀਂ ਤੇ ਕੌਫੀ ਨਹੀਂ, ਦੁੱਧ ਹੀ ਸੀਗਾ।
ਹਾਏ ਹਾਏ।
ਦੁੱਧ ਪੱਤੀ ਸੀ।
ਚੱਲ ਫੇਰ ਵੀ ਉਹਦੀ ਖਾਤਰ ਕਿੰਨੇ ਪੰਗੇ ਆ, ਕਿੰਨੇ ਘੰਟੇ ਆਪਣੇ ਖਰਾਬ ਹੋਏ।
ਦੁੱਧ ਵੀ ਉੱਥੇ ਹੀ ਚਾਲੀ ਸੈਂਟ ਦਾ ਕੱਢ ਲਿਆ ਕਰੋ।
ਹਾਂ।
ਪਰ ਇਹ ਪੰਗੇ ਫਿਰ
ਪਾਕਿਸਤਾਨ ਤੋਂ ਇੱਕ ਮਿਸਤਰੀ ਸੱਦਿਆ, ਦਿਖਾ ਉਹਦਾ ਮੂੰਹ ਪਾਕਿਸਤਾਨ ਵਾਲੇ ਦਾ।
ਪਾਕਿਸਤਾਨ ਦਾ ਮਿਸਤਰੀ ਆ ਵੀ ਆਇਆ, ਇਹਨੇ ਦੱਸਿਆ ਵੀ ਇਦਾਂ ਦਾ ਖੋਲੋ।
ਹੂੰ।
ਆਹ ਪਿਆ ਨਾਟ ਜਿਨ੍ਹਾਂ ਨੇ ਪੰਗੇ ਪਾਏ ਪਏ ਸੀ। ਆਹ ਨਾਟ, ਆਹ ਨਾਟ ਨਹੀਂ ਖੋਲਦਾ। ਇਹ ਤਾਂ ਹੈ ਹੀ ਬੜਾ ਸਕੀਮੀ ਜਿਹਾ।
ਪਰ ਲੋਕਾਂ ਨੇ ਹੁਣ ਕਮੈਂਟ ਦੇ ਵਿੱਚ ਕਹਿਣਾ ਵੀ ਦੱਸ ਦੇ ਤੂੰ, ਅਸੀਂ ਨਵੇਂ ਇਹ ਸ਼ੁਰੂਆਤ ਚ ਆਏ ਆ ਇਹ ਕੰਮ 'ਚ। ਜਦੋਂ ਹੌਲੀ ਹੌਲੀ ਅਸੀਂ ਵੀ ਕਰਨਾ ਪਏ ਸਾਨੂੰ ਵੀ ਪਤਾ ਲੱਗ ਜਾਊਗਾ, ਠੀਕ ਨਹੀਂ?
ਹੌਲੀ ਹੌਲੀ ਪਤਾ ਲੱਗੂਗਾ, ਅਸੀਂ ਹੌਲੀ ਹੌਲੀ ਕਰਾਂਗੇ ਤਰੱਕੀਆਂ।
ਆਹੋ, ਹਜੇ ਨਵੇਂ ਨਵੇਂ ਬਣੇ ਆ ਮਕੈਨਿਕ ਇਹ। ਕੋਚ ਸਾਹਿਬ ਸੁਣਾਓ ਗੱਲਬਾਤ ਤੁਸੀਂ।
ਸੁਣਾਓ ਨਹੀਂ, ਧੋਵੋ ਗੱਡੀ ਧੋਵੋ।
ਗੱਡੀ ਧੋਣੀ ਪੈਣੀ ਹੈ ਹੁਣ।
ਇਤਨੀ ਖੁਸ਼ੀ, ਇਤਨੀ ਖੁਸ਼ੀ ਮੁਝੇ ਅੱਜ ਤੱਕ ਨਹੀਂ ਹੋਈ ਕਹਿੰਦਾ।
ਨਹੀਂ ਤਾਂ ਹੱਥ ਨਾਲ ਖੋਲ ਲੈਣੇ ਨਾਲ।
ਹੁਣ ਤੇ ਆ ਗਈ ਨਾ, ਖੁੱਲ ਗਈ ਨਾ।
ਇੱਕ ਖੁੱਲ ਗਈ, ਆਹ ਤਾਂ ਖੋਲਣੀ ਆ।
ਖੁੱਲ ਗਏ ਨਾ ਮੇਰੇ ਮਿੱਤਰ, ਖੁੱਲ ਗਏ ਨਾ। ਲਓ ਜੀ, ਗੱਡੀ ਦੀਆਂ ਸੀਟਾਂ ਬਾਹਰ ਕੱਢਤੀਆਂ, ਆਹ ਪਈਆਂ। ਆਹ ਦੇਖ ਰਹੇ ਹੋ, ਸਾਰਾ ਇੱਥੇ ਗਿੱਲਾ ਹੋਇਆ ਪਿਆ, ਸਾਰਾ ਦੁੱਧ ਡੁੱਲਿਆ ਇੱਥੇ। ਕੋਈ ਗੱਲ ਨਹੀਂ, ਧੋਨੇ ਆ ਨੂੰ ਤੇ ਅੱਜ ਘਰੇ ਸੁੱਕਣੀ ਪਾ ਦੇਣੀ। ਹੁਣੇ ਹੁਣ ਖੋਲਿਆ ਪਾ ਨਾਟ ਆਹ ਵਾਲੇ, ਤੇ ਹੁਣ ਆਪਾਂ ਕਾ ਦੇਣੇ ਇਹਦੇ ਨਾਲ। ਕਾਫੀ ਕੰਮ ਕੰਪਲੀਟ ਹੋ ਗਿਆ, ਸੀਟਾਂ ਧੋ ਕੇ ਸੁੱਕਣੀਆਂ ਪਾਤੀਆਂ। ਇੱਧਰ ਹੈਲਪਰ ਪੂਰੇ ਲੱਗੇ ਹੋਏ ਆਪਣੇ, ਹੈਲਪਰ ਹੀ ਆ ਸਾਰੇ, ਫ੍ਰੀ ਕੰਮ ਕਰ ਜਿਹੜੇ ਕਰਦੇ ਆਪਣੇ ਆ, ਇਹ ਹੈਲਪਰ ਹੀ ਆ। ਇੱਕ ਸੀਟ ਆਹ ਪਈ ਆ ਸੁੱਕਣੀ ਪਾਈ, ਇੱਕ ਆਹ ਪਈ ਆ। ਜੈਲਦਾਰ ਸਾਹਿਬ ਨੇ ਸਾਰਾ ਕੰਮ ਕੀਤਾ, ਜ਼ਿਆਦਾ ਥੱਲੇ ਵੀ ਚੈੱਕ ਕਰਤੀ ਆ ਚੇਸੀ, ਉਹ ਨਾਟਕ ਰਹਿੰਦਾ।
ਫਾਈਨਲ ਟੱਚ ਦੇ ਤੈਨੂੰ, ਫਾਈਨਲ ਟੱਚ।
ਹਾਂ, ਫਾਈਨਲ ਟੱਚ ਕੱਲ੍ਹ ਨੂੰ ਦੇਵਾਂਗੇ ਬਾਕੀ।
ਹੂੰ ਚੱਲ ਉਹਦੇ ਕਰੀ ਸ਼ੇਕ ਕੱਢ ਕੇ ਤੈਨੂੰ ਦਿਖਾਈਏ ਕਿੱਦਾਂ ਕਰੀਦਾ।
Two thousand years later.
ਅਗਲਾ ਦਿਨ ਹੈ ਜੀ, ਸੀਟਾਂ ਸੁਕਾ ਲਈਆਂ। ਆਹ ਸੀਟ ਸੁੱਕੀ ਪਈ ਆ ਇੱਕ, ਧੋਤੀ ਜਿਹੜੀ ਆਪਾਂ ਕੱਲ੍ਹ। ਦੂਜੀ ਜੈਲਦਾਰ ਦੇ ਕਮਰੇ 'ਚ ਸੁਕਾਈ ਆ। ਆਹ ਹੀਟ ਲਾ ਕੇ, ਇੱਦਾਂ ਹੀਟ ਲਾ ਕੇ ਸੀਟਾਂ ਸੁਕਾਈਆਂ। ਆਹ ਸੁਕਾਈ ਆ ਇੱਕ। ਤੇ ਹੁਣ ਆਪਾਂ ਕਰਦੇ ਇਹਨਾਂ ਨੂੰ ਫਿੱਟ। ਗੱਡੀ ਆਪਣੀ ਖੜੀ ਆ ਬਾਹਰ, ਸੀਟਾਂ ਸੂਟਾਂ ਨੂੰ ਪਹਿਲਾਂ ਬਾਹਰ ਲੈ ਕੇ ਜਾਣਾ ਮੈਂ ਹੌਲੀ ਹੌਲੀ।
ਧੁੱਪ ਵੈਸੇ ਵੀ ਅੱਜ ਵਧੀਆ ਨਿਕਲੀ ਹੈ, ਪਰ ਅੱਜ ਤੱਕ ਵੇਟ ਕਰ ਨਹੀਂ ਸਕਦੇ ਸੀ ਕਿਉਂਕਿ ਅੱਜ ਕੰਮ ਤੇ ਜਾਣਾ, ਹੋਰ ਵੀ ਮੇਰੇ ਨਾਲ ਜਾਂਦੇ ਦੋ ਤਿੰਨ ਜਾਣੇ, ਤਾਂ ਕਰਕੇ ਸੀਟਾਂ ਲਾਉਣੀਆਂ ਬਹੁਤ ਜ਼ਰੂਰੀ ਆ। ਸੀਟਾਂ ਤੋਂ ਬਿਨਾਂ ਕਿੱਦਾਂ ਸਰੂਗਾ। ਆਹ ਗੱਡੀ ਖੜ੍ਹੀ ਆ ਤੇ ਲੈ ਕੇ ਆਉਣੇ ਇਕੱਲੀ ਇਕੱਲੀ ਕਰਕੇ ਸੀਟ ਬਾਹਰ, ਕਰਦੇ ਆ ਜੀ ਫਿੱਟ।
ਹੋ ਗਿਆ, ਕੱਟ ਲੈ।
ਡਿਊਟੀ ਹੋ ਗਈ ਖੜ ਖਤਮ, ਜੈਲਦਾਰ ਸਾਹਿਬ ਆ ਗਏ, ਨਾਟ ਕੱਸਦੇ ਆ, ਦੋ ਰਹਿ ਗਏ ਬਸ, ਇੱਕ ਆਹ ਰਹਿ ਗਿਆ ਤੇ ਇੱਕ ਉਹ ਰਹਿ ਗਿਆ ਸਿਰੇ ਤੇ। ਗੱਡੀ ਆਪਣੀ ਓਕੇ ਆ। ਲਓ ਜੀ, ਗੱਡੀ ਦੀ ਸੀਟ ਧੋ ਕੇ ਫਿੱਟ ਕਰਤੀ ਆ, ਦੇਖ ਸਕਦੇ ਤੁਸੀਂ ਕਿੰਨੇ ਦਾਗ ਸੀ ਪਹਿਲਾਂ, ਧੋ ਕੇ ਸੁਕਾਤੀ ਹੈ ਤੇ ਫਿੱਟ ਵੀ ਹੋ ਗਈ ਆ, ਬਿਲਕੁਲ ਸਹੀ ਫਿੱਟ ਹੋਈ ਆ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।